Sukhbir Badal ਜੀ ਦੀ ਬੇਟੀ harkirat kaur badal ਜੀ ਫਾਈਨਲੀ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। ਜੀ ਹਾਂ, ਜਿਸ ਦੀਆਂ ਸੋਸ਼ਲ ਮੀਡੀਆ ਤੇ ਖੂਬਸੂਰਤ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤੇ ਨਾਲ ਹੀ ਹਸਬੈਂਡ ਦਾ ਫੇਸ ਰਿਵੀਲ ਕਰ ਦਿੱਤਾ ਗਿਆ ਹੈ। ਹਰਕਿਰਤ ਕੌਰ ਜੀ ਦੇ ਹਸਬੈਂਡ ਕਿੰਨੇ ਹੀ ਸੋਹਣੇ ਲੱਗ ਰਹੇ ਨੇ। ਤਾਜਵੀਰ ਸਿੰਘ ਉਹਨਾਂ ਦਾ ਨੇਮ ਹੈ। ਤਾਜਵੀਰ ਸਿੰਘ ਜੀ ਦੇ ਸਿਰ ਤੇ ਪਿੰਕ ਕਲਰ ਦੀ ਪੱਗ ਬੰਨੀ ਹੋਈ ਹੈ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਤੇ ਉਹਨਾਂ ਦੇ ਬਹੁਤ ਹੀ ਸੋਹਣੀ ਸ਼ੇਰਵਾਨੀ ਪਾਈ ਹੋਈ ਹੈ। ਇਹ ਜੋੜੀ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗ ਰਹੀ ਹੈ। harkirat kaur badal ਜੀ ਨੂੰ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ। Sukhbir Badal ਜੀ ਦੀ ਧੀ harkirat kaur badal ਜੀ ਦੇ ਵਿਆਹ ਦੇ ਸਮਾਗਮ 'ਚ ਪਹੁੰਚੇ ਵੱਡੇ ਵੱਡੇ ਸਿਆਸੀ ਆਗੂ ਅਤੇ ਮਿੱਕਾ ਜੀ ਨੇ ਵੀ ਚਾਰ ਚੰਦ ਲਾਏ ਆਪਣੇ ਸਟੇਜ ਦੇ ਉੱਪਰ। ਇਸ ਕਪਲ ਨੂੰ ਦੋਸਤੋ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਕਰਨਾ ਨਾ ਭੁੱਲਣਾ। Sukhbir Badal ਜੀ ਦੀ ਬੇਟੀ ਦੇ ਵਿਆਹ ਵਾਲਾ ਕਾਰਜ ਬਹੁਤ ਹੀ ਸੰਪੂਰਨ ਵਧੀਆ ਤਰੀਕੇ ਨਾਲ ਹੋਇਆ। ਇਸ ਮੌਕੇ ਤੇ ਡੇਰਾ ਬਿਆਸ ਮੁਖੀ ਬਾਬਾ ਗੁਰਵਿੰਦਰ ਸਿੰਘ ਜੀ ਵੀ ਪਹੁੰਚੇ। ਕਿ ਤਸਵੀਰ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। harkirat kaur badal ਦੇ ਵਿਆਹ ਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਅਤੇ ਅਖਿਲੇਸ਼ ਯਾਦਵ ਸਮੇਤ ਪਹੁੰਚੀਆਂ ਵੱਡੀਆਂ ਹਸਤੀਆਂ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਤੇਰੀ ਆਦਤ ਦੁੰਬਾ ਵੱਜਦਾ ਏ, ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ।